ਮੈਂ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ G S T ਬਹੁਤ ਵੱਡਾ ਇੱਕ ਵਪਾਰੀਆਂ ਦਾ, ਆਮ ਜਨਤਾ ਦਾ। ਅੱਜ ਸ਼ਹਿਰ 'ਚ ਚੱਲ ਜਾਓ, ਵੱਖ-ਵੱਖ ਵਪਾਰੀ ਇੰਨੇ ਖੁਸ਼ ਆ। ਅੱਜ ਗੱਡੀਆਂ, ਕਾਰਾਂ, ਸਕੂਟਰ, ਹਰ ਚੀਜ਼ ਦੇ ਉੱਤੇ ਜਿਹੜਾ G S T ਸੀਗਾ ਉਹ ਪੰਜ ਪਰਸੈਂਟ ਤੇ ਬਾਰਾਂ ਪਰਸੈਂਟ ਕਰਤਾ, ਜਿੱਥੇ ਅਠਾਈ ਪਰਸੈਂਟ, ਵੀਹ ਪਰਸੈਂਟ ਹੁੰਦਾ ਸੀ। ਤੋ ਮੈਂ ਨਰਿੰਦਰ ਭਾਈ ਮੋਦੀ ਜੀ ਦਾ ਉਹ ਬਹੁਤ ਬਹੁਤ ਧੰਨਵਾਦ। ਅੱਜ ਸ਼ਹਿਰ ਚੱਲ ਜਾਓ ਤੁਸੀਂ, ਚੀਜ਼ਾਂ ਲੈਣ ਚੱਲ ਜਾਓ, ਕਿੰਨੀਆਂ ਸਸਤੀਆਂ। ਮੈਂ ਬੇਨਤੀ ਕਰੂੰਗਾ ਵੀ ਤੁਸੀਂ ਸ਼ਹਿਰ ਨਿਵਾਸੀਓ ਸਵਦੇਸ਼ੀ ਅਪਣਾਓ, ਜਿਹੜੀਆਂ ਬਾਹਰਲੀਆਂ ਏਜੰਸੀਆਂ ਇਹਨਾਂ ਲੋਕਾਂ ਦੀਆਂ ਚੀਜ਼ਾਂ ਨਾ ਲਓ, ਆਪਣੀਆਂ ਜਿਹੜੀਆਂ ਸਵਦੇਸ਼ੀ ਚੀਜ਼ਾਂ ਉਹ ਵਰਤੋਂ ਦੇ ਵਿੱਚ ਲਿਆਓ। ਇੱਕ ਮੋਦੀ ਜੀ ਨੇ ਹੋਰ ਬਹੁਤ ਵੱਡਾ ਤੋਹਫਾ ਦਿੱਤਾ, ਜਿਹੜੀਆਂ ਉਜਾਲਾ ਯੋਜਨਾ ਦੇ ਵਿੱਚ ਸਾਡੀਆਂ ਭੈਣਾਂ ਗੈਸ ਸਿਲੰਡਰ ਪਿੰਡਾਂ 'ਚ, ਸ਼ਹਿਰਾਂ 'ਚ ਜਿਨ੍ਹਾਂ ਕੋਲ ਗੈਸ ਕਨੈਕਸ਼ਨ ਨਹੀਂ ਹੈਗੇ, ਉਹ ਮੈਂ ਭੈਣਾਂ ਨੂੰ ਬੇਨਤੀ ਕਰਦਾ, ਜਿੱਦਾਂ ਤੁਹਾਡੇ ਘਰ ਦੇ ਵਿੱਚ ਕਿਸੇ ਦੇ ਨਾਂ ਤੇ ਕਨੈਕਸ਼ਨ ਨਹੀਂ, ਤੁਸੀਂ ਉਦਾਂ ਹੀ ਕਿਸੇ ਕੋਲ ਗੈਸ ਭਰਾਉਂਦੇ ਆ ਔਰ ਤੁਸੀਂ ਆਪਣੇ ਪਰਿਵਾਰ 'ਚ ਮਤਲਬ ਤੁਸੀਂ ਵੱਖਰਾ ਰਹਿੰਦੇ ਆ, ਮਤਲਬ ਉਸ ਫੈਮਿਲੀ ਦੇ ਵਿੱਚ ਕਨੈਕਸ਼ਨ ਨਹੀਂ ਹੈਗਾ, ਤੁਸੀਂ ਤਿੰਨ ਫੋਟੋਆਂ ਜਿਨ੍ਹਾਂ ਦੇ ਨੀਲੇ ਕਾਰਡ ਬਣੇ ਆ, ਉਹ ਉਹਦਾ ਇੱਕ ਪ੍ਰੂਫ ਜਿਹੜਾ ਨੀਲੇ ਕਾਰਡ ਦਾ ਤੇ ਤਿੰਨ ਫੋਟੋਆਂ ਲੈ ਕੇ ਮੈਨੂੰ ਪਹੁੰਚਾਓ ਜਲਦੀ ਤੋਂ ਜਲਦੀ। ਜਿਹੜੇ ਆ ਉਜਾਲਾ ਯੋਜਨਾ ਜਿਹੜਾ ਭਾਰਤ ਸਰਕਾਰ ਵੱਲੋਂ ਤੁਹਾਨੂੰ ਗੈਸ ਸਿਲੰਡਰ ਫ੍ਰੀ ਦਿੱਤਾ ਜਾਊਗਾ, ਚੁੱਲ੍ਹਾ ਤੁਹਾਨੂੰ ਫ੍ਰੀ ਦਿੱਤਾ ਜਾਊਗਾ, ਰੈਗੂਲੇਟਰ ਫ੍ਰੀ ਦਿੱਤਾ ਜਾਊਗਾ। ਮੇਰੀ ਬੇਨਤੀ ਆ ਮੀਡੀਆ ਰਾਹੀਂ ਜਿੱਥੇ ਤੱਕ ਮੇਰੀ ਆਵਾਜ਼ ਪਹੁੰਚਦੀ ਆ ਭੈਣਾਂ ਨੂੰ, ਇਹ ਇੱਕ ਨਰਾਤਿਆਂ ਦਾ ਅੱਜ ਤੀਸਰਾ ਨਰਾਤਾ ਹੋ ਗਿਆ। ਪ੍ਰਧਾਨ ਮੰਤਰੀ ਜੀ ਨੇ ਇਹ ਵੀ ਇੱਕ ਤੋਹਫਾ ਭੈਣਾਂ ਨੂੰ ਦਿੱਤਾ ਵੀ ਤੁਸੀਂ ਜਿੰਨੀਆਂ ਭੈਣਾਂ ਪਿੰਡਾਂ ਦੇ ਸ਼ਹਿਰਾਂ ਜਿਨ੍ਹਾਂ ਘਰ ਜਿਹੜੀਆਂ ਗੋਹੇ ਬਾਲਦੀਆਂ ਧੂੰਆਂ ਵਾਂ, ਜਿਨ੍ਹਾਂ ਦੇ ਘਰਾਂ ਜਿਨ੍ਹਾਂ ਦੇ ਘਰਾਂ 'ਚ ਗੈਸ ਨਹੀਂ ਹੈਗੀ, ਪਹਿਲਾਂ ਵੀ ਬਹੁਤ ਵੱਡੀ ਪ੍ਰਧਾਨ ਮੰਤਰੀ ਜੀ ਨੇ ਪਿੰਡਾਂ ਸ਼ਹਿਰਾਂ ਨੂੰ, ਆਮ ਭੈਣਾਂ ਨੂੰ ਜਿਨ੍ਹਾਂ ਦੇ ਘਰਾਂ 'ਚ ਚੁੱਲ੍ਹੇ ਬਲਦੇ ਸੀ ਉਹ ਖਤਮ ਕਰਨ ਲਈ ਗੈਸ ਸਿਲੰਡਰ ਜਿਹੜੇ ਫ੍ਰੀ ਦਿੱਤੇ ਜਾ ਰਹੇ ਆ। ਤੋਂ ਫਿਰ ਇੱਕ ਵਾਰੀ ਨਰਾਤਿਆਂ ਦਾ ਸਾਰਿਆਂ ਨੂੰ ਜੈ ਮਾਤਾ ਦੀ। ਤੀਸਰਾ ਨਰਾਤਾ ਇੱਕ ਦੋ ਦਿਨਾਂ ਦੇ ਵਿੱਚ ਮੈਨੂੰ ਸਾਰੇ ਹੀ ਆਧਾਰ ਕਾਰਡ ਦੀਆਂ ਕਾਪੀਆਂ, ਨੀਲੇ ਕਾਰਡ ਦੀਆਂ ਜਿਹੜੀਆਂ ਕਾਪੀਆਂ, ਤਿੰਨ ਤਿੰਨ ਫੋਟੋਆਂ, ਸਾਰੇ ਪਰਿਵਾਰ ਦੇ ਆਧਾਰ ਕਾਰਡ ਮੈਨੂੰ ਜਲਦੀ ਤੋਂ ਜਲਦੀ ਪਹੁੰਚਾਓ। ਔਰ ਮੈਂ ਨਰਿੰਦਰ ਭਾਈ ਮੋਦੀ ਜੀ ਦਾ, ਪ੍ਰਧਾਨ ਮੰਤਰੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਆਮ ਜ਼ਰੂਰਤਮੰਦ ਜਿਹੜੇ ਪਰਿਵਾਰ ਆ ਉਹਨਾਂ ਦਾ ਸੋਚਦੇ ਆ। ਪੰਜਾਬ ਦੇ ਵਿੱਚ ਪੰਦਰਾਂ ਸੌ ਕਰੋੜ ਇੱਕ ਤੇ ਬਾਰਾਂ ਸੌ ਸੌ ਕਰੋੜ ਜਿਹੜਾ ਪੰਜਾਬ ਨੂੰ ਦਿੱਤਾ, ਉਹ ਵੀ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਵਾ। ਤੋ ਅੱਜ ਜਿਹੜਾ ਤੋਹਫਾ ਉਹਨਾਂ ਨੇ ਨਰਾਤਿਆਂ ਦੇ ਵਿੱਚ ਸਾਡੀਆਂ ਭੈਣਾਂ ਨੂੰ ਦਿੱਤਾ, ਜਲਦੀ ਤੋਂ ਜਲਦੀ ਸੰਪਰਕ ਕਰੋ, ਕਟਹਿਰਾ ਚੌਂਕ ਦੇ ਵਿੱਚ ਆਓ, ਅਠਾਨਵੇਂ ਇੱਕ ਸੌ ਤਰਵੰਜਾ ਚੌਵੀ ਨੌ ਛਿਹੱਤਰ ਮੋਬਾਈਲ ਤੇ ਮੇਰੇ ਨਾਲ ਸੰਪਰਕ ਕਰਕੇ ਆਧਾਰ ਕਾਰਡ ਦੀਆਂ ਕਾਪੀਆਂ, ਨੀਲੇ ਕਾਰਡ ਦੀ ਜਿਹੜਾ ਤੁਹਾਡਾ ਕਾਰਡ ਬਣਿਆ ਉਹਦੀ ਤੇ ਤਿੰਨ ਤਿੰਨ ਫੋਟੋਆਂ ਮੈਨੂੰ ਪਹੁੰਚਾਓ। ਧੰਨਵਾਦ। ਜੈ ਹਿੰਦ, ਜੈ ਭਾਰਤ।